ਮੇਰਾ ਨਾਮ ਸੁਵਿੰਦਰ ਸਿੰਘ ਹੈ ਜੀ।
ਰੌਲਾ ਕੀ ਹੋਇਆ?
ਰੌਲਾ ਕੋਈ ਨਹੀਂ ਗਾ ਜੀ, ਅਸੀਂ ਇੱਥੇ ਆਏ ਸੀ ਦਫ਼ਤਰ।
ਹਾਂ, ਕਿਹੜੇ ਦਫ਼ਤਰ ਆਏ ਸੀ?
ਇਹ BDPO ਸਾਹਿਬ ਦੇ ਦਫ਼ਤਰ।
ਅੱਛਾ ਜੀ।
ਇਹਨੂੰ ਆ ਕੇ ਪੁੱਛਿਆ ਵੀ ਅਸੀਂ BDO ਸਾਹਿਬ ਨੂੰ ਮਿਲਣਾ, ਉਹ ਆਂਹਦੇ ਵੀ BDO ਸਾਹਿਬ ਤਾਂ ਬਾਹਰ ਗਏ ਹੈ।
ਠੀਕ ਹੈ ਜੀ।
ਫਿਰ ਮੈਂ ਆਖਿਆ ਜੀ ਇਹ ਮੇਰੀ ਇਨਕੁਆਇਰੀ ਇੱਕ ਮੈਂ ਸ਼ਿਕਾਇਤ ਕੀਤੀ ਹੈ ਤੇ ਇੱਥੇ ਇਨਕੁਆਇਰੀ ਉਹਦੇ ਕੋਲ ਮਾਰਕ ਹੈ ਜਗਦੀਸ਼ ਸਿੰਘ ਕੋਲੇ। ਉਹ ਉਹਦੇ ਆਂਹਦੇ ਉੱਥੇ ਬੈਠਾ, ਅਸੀਂ ਦਫ਼ਤਰ ਗਏ ਜੀ, ਉੱਥੇ ਹੈ ਨਹੀਂ ਸੀ ਕੋਈ ਵੀ, ਉੱਥੇ ਮੈਡਮ ਬੈਠੀ ਸੀ। ਮੈਡਮ ਆਂਹਦੀ ਜੀ ਉਹ ਇੱਥੇ ਹੀ ਹੈ, ਇੱਥੇ ਹੀ ਹੈ ਜੀ, ਇੱਥੇ ਹੀ ਹੈ ਜੀ। ਉਸ ਨੰਬਰ 3 ਨੰਬਰ 'ਚ ਹੈ, 12 ਨੰਬਰ ਰੂਮ 'ਚ ਹੈ। ਸਾਰੇ ਅਸੀਂ ਕਰ ਲਿਆ, ਫਿਰ ਪੁੱਛ ਲਿਆ ਜੀ। ਆਂਹਦੇ ਮੈਂ ਕਿਹਾ ਜੀ ਦੱਸੋ ਕਿੱਥੇ, ਤਾਂ ਹੈ ਨਹੀਂ ਗੇ। ਆਂਹਦੇ ਫਿਰ ਸਾਨੂੰ ਤਾਂ ਪਤਾ ਨਹੀਂ ਗਾ। ਫਿਰ ਅਸੀਂ ਆਖਿਆ ਜੀ ਅਸੀਂ ਗੱਲ ਕਰਨੀ ਉਹਨਾਂ ਨਾਲ। ਫਿਰ ਫੋਨ ਮਿਲਾ ਲਿਆ ਜੀ ਆਪਾਂ, ਮੇਰੇ ਨਾਲ ਬਾਈ ਗੁਰਲਾਲ ਸਿੰਘ ਆਏ ਆ ਤੇ ਇਹ ਮੇਰੇ ਨਾਲ ਆਏ ਤੇ ਇਹਨਾਂ ਨੂੰ ਮੈਂ ਕਿਹਾ ਯਾਰ ਮੇਰਾ ਫੋਨ ਤਾਂ ਚੱਕਦੇ ਨਹੀਂ, ਕੱਲ੍ਹ ਵੀ ਫੋਨ ਕੀਤਾ ਸੀ ਉਹਨਾਂ ਨੂੰ, ਨਹੀਂ ਚੱਕਿਆ। ਫਿਰ ਮੈਂ ਕਿਹਾ ਮੇਰਾ ਫੋਨ ਚੱਕਣਾ, ਇਹਨਾਂ ਨੇ ਫੋਨ ਤੋਂ ਨੰਬਰ ਤੋਂ ਲਾਇਆ ਮੈਂ ਫੋਨ ਤੇ ਉਹਨੇ ਚੱਕ ਲਿਆ। ਉਹਨਾਂ ਨੇ ਗੱਲ ਕੀਤੀ ਪਹਿਲਾਂ ਤਾਂ। ਉਹ ਆਂਹਦੇ ਤੁਸੀਂ ਕਿੱਥੇ ਹੋ? ਆਂਹਦਾ ਮੈਂ ਇੱਥੇ ਹੀ ਹਾਂ। ਇਹ ਆਂਹਦੇ ਅਸੀਂ ਮਲੋਟ ਤੋਂ ਆਏ ਹਾਂ, ਤੁਹਾਨੂੰ ਮਿਲਣ ਆਏ ਹਾਂ ਤੇ ਵੀ ਤੁਹਾਡੇ ਨਾਲ ਗੱਲ ਹੈ, ਕੰਮ ਹੈ। ਦੱਸੋ ਕੀ ਕੰਮ ਹੈ? ਮੈਂ ਇਹ ਅਸੀਂ ਇੱਥੇ ਹੀ ਹਾਂ, ਤੁਹਾਡੇ ਕੰਮ ਆਏ ਹਾਂ, ਕੋਈ ਆਪਦਾ ਪਰਸਨਲ ਕੰਮ ਆਏ ਹਾਂ ਕੋਈ। ਆਂਹਦਾ ਯਾਰ ਮੈਂ ਤਾਂ ਇੱਥੇ ਹੀ ਹਾਂ, ਬਸ ਦੱਸੋ ਦੱਸੋ, ਐਂ ਹੀ ਕਰੀ ਗਿਆ ਪਹਿਲਾਂ ਤਾਂ। ਮੁੜ ਕੇ ਫਿਰ ਜਦੋਂ ਇਹਨੇ ਆਪਣਾ ਗੁਰਲਾਲ ਸਿੰਘ ਨੇ ਆਖਿਆ ਮੈਨੂੰ, ਮੈਂ ਕਿਹਾ ਮੈਨੂੰ ਫੜਾ, ਇਹ ਮੈਨੂੰ ਫੜਾਤਾ ਜੀ ਇਹਨਾਂ ਨੇ ਫੋਨ। ਤੇ ਮੈਂ ਕਿਹਾ ਜੀ ਬਾਈ ਜੀ ਕਿੱਥੇ ਤੁਸੀਂ? ਆਂਹਦਾ ਯਾਰ ਮੈਂ ਹੈਗਾ ਇੱਥੇ, ਹੈਗਾ ਕੋਈ ਲੱਗਿਆ ਕੈਂਪ ਕੁੰਪ ਇਹਨਾਂ ਦਾ ਕੋਈ ਢਾਬੇ 'ਤੇ। ਮੈਂ ਕਿਹਾ ਜੀ ਢਾਬੇ ਤੁਸੀਂ ਬਾਈ ਅਸੀਂ ਤਾਂ ਤੁਹਾਨੂੰ ਮਿਲਣਾ ਸੀਗਾ। ਆਂਹਦਾ ਯਾਰ ਵੀ, ਤੇ ਮੈਂ ਕਿਹਾ ਇੱਥੋਂ ਤਾਂ ਆਖੀ ਜਾਂਦੇ ਇੱਥੇ ਹੀ, ਇੱਥੇ, ਇੱਥੇ ਹੀ ਹੈ, ਤੇ ਤੁਸੀਂ ਹੁਣ ਆਖੀ ਜਾਂਦੇ ਸੀ ਮੈਂ ਕੈਂਪ 'ਚ ਗਿਆ। ਆਂਹਦਾ ਯਾਰ ਅਸੀਂ ਬਾਹਰ ਨਹੀਂ ਜਾ ਸਕਦੇ, ਅਸੀਂ ਬਾਹਰ ਨਹੀਂ ਜਾ ਸਕਦੇ, ਆਂਹਦਾ ਅਸੀਂ ਨੌਕਰ ਲੱਗੇ ਤੇਰੇ। ਬੋਲਦਾ ਘਰੋਂ ਸੀ ਜੀ ਇਹ। ਇਹ 11:35 ਤੇ ਇੱਥੇ ਆਇਆ ਜੀ ਇਹ। ਇਹਦੇ ਚੈੱਕ ਕੀਤੇ ਹਨ ਕੈਮਰੇ, ਇਹ ਗੱਡੀ ਤੇ ਆਇਆ 11:35 ਤੇ। ਹਾਂਜੀ।
ਸ਼ਿਕਾਇਤ ਕਿਸ ਚੀਜ਼ ਦੀ ਹੈ?
ਇਹ ਸ਼ਿਕਾਇਤ ਹੈਗੀ ਹੈ ਜੀ ਗ੍ਰਾਮ ਪੰਚਾਇਤ ਮਾਹਣੀ ਖੇੜਾ, ਗੁਰਅਮਰਤ ਸਿੰਘ ਸਰਪੰਚ ਸਾਬਕਾ। ਉਹ ਸ਼ਿਕਾਇਤ ਕੀਤੀ ਆ, 2 ਸਾਲ ਹੋ ਗਏ ਜੀ।
ਬਾਬਤ ਸ਼ਿਕਾਇਤ ਕੀਤੀ ਹੋਈ ਹੈ?
ਇਹ ਗ੍ਰਾਂਟਾਂ ਖਾਧੀਆਂ ਜੀ ਇਹਨਾਂ ਰਲ ਕੇ ਸਾਰਿਆਂ ਨੇ। ਤੇ ਉਹ ਮੈਂ ਸ਼ਿਕਾਇਤ ਕੀਤੀ ਨੂੰ ਹੋ ਗਏ 2 ਸਾਲ ਜੀ। ਪਹਿਲਾਂ ਤਾਂ ਰਿਕਾਰਡ ਲੈਣਾ ਤਾਂ ਮੈਂ RTI ਪਾ ਕੇ, ਉਹ ਅੱਧਾ ਪਚੱਧਾ ਦਿੱਤਾ ਮੈਨੂੰ ਉਹਨੇ, ਰਿਕਾਰਡ ਸਾਰਾ ਦਿੱਤਾ ਨਹੀਂ ਗਾ। ਜੇ ਦਿੱਤਾ ਤਾਂ ਫਿਰ ਮੁੱਖ ਮੰਤਰੀ ਸਾਹਿਬ ਵੱਲੋਂ ਮੈਂ ਸ਼ਿਕਾਇਤ ਦਿੱਤੀ ਸੀ, ਸ਼ਿਕਾਇਤ 14/3/2023 ਨੂੰ, 24 ਨੂੰ। ਉਹਨਾਂ ਨੇ ਮਾਰਕ ਕਰਤੀ ਆਪਣਾ, ਭੇਜਤੀ ਆਪਣਾ ਮੁੱਖ ਮੰਤਰੀ ਸਾਹਿਬ ਨੇ ਇਹਨਾਂ ਪੇਂਡੂ ਵਿਕਾਸ ਨੂੰ। ਪੇਂਡੂ ਵਿਕਾਸ ਨੇ ਭੇਜਤੀ ਇੱਥੇ ਆਪਣਾ AD ਸਾਹਿਬ ਦੇ। AD ਸਾਹਿਬ ਕੋਲ ਆ ਗਈ ਜੀ। ਇੱਥੇ ਸ਼ਿਕਾਇਤ ਆਈ ਇਹਨਾਂ ਕੋਲ 6ਵੇਂ ਮਹੀਨੇ 'ਚ।
ਠੀਕ ਹੈ ਜੀ, 3 ਮਹੀਨੇ ਤੇ ਉੱਥੇ ਫਿਰਦੀ ਰਹੀ। ਇੱਥੇ ਆਈ 6 ਮਹੀਨੇ ਤੇ ਇੱਥੇ ਮਾਰਕ ਕਰਤੀ ਇਹਨਾਂ ਨੇ ਆਪਣਾ ਇਹਨੂੰ BDPO ਲੰਬੀ ਨੂੰ, BDO ਸਾਹਿਬ ਲੰਬੀ ਨੂੰ, ਉਹਨਾਂ ਨੇ AD ਸਾਹਿਬ ਨੇ ਮੁਕਤਸਰ ਨੇ। ਉੱਥੇ ਜਦੋਂ ਇੱਥੇ ਮੈਂ ਇਹਨਾਂ ਕੋਲ ਆਇਆ, ਇਹ ਮੈਂ ਆਖਿਆ ਜੀ 2 ਮਹੀਨੇ ਕੁ ਬਾਅਦ ਆਇਆ ਮੈਂ ਇਹਨਾਂ ਕੋਲ। ਉਹ 'ਚ ਚਿੱਠੀ 'ਚ ਲਿਖਿਆ ਸੀਗਾ ਵੀ ਤੁਸੀਂ 2 ਹਫ਼ਤੇ ਵਿੱਚ ਮਾਰ ਕੇ ਨਾ ਇਨਕੁਆਇਰੀ ਕਰਕੇ ਤੇ ਮੈਨੂੰ ਰਿਪੋਰਟ ਕਰੋ, ਨਾਲ ਸ਼ਿਕਾਇਤਕਰਤਾ ਨੂੰ ਕਰਨਾ ਹੈ। ਆਪਣਾ ਨਾਲ ਲੈਣਾ ਇਹਨੂੰ, ਉੱਥੇ ਲਿਜਾਣਾ ਪਿੰਡ, ਜਦੋਂ ਇਨਕੁਆਇਰੀ ਕਰਨੀ, ਜ਼ਮੀਨੀ ਪੱਧਰ ਤੇ ਇਨਕੁਆਇਰੀ ਕਰਨੀ ਹੈ। ਤੇ ਮੈਂ ਜਦੋਂ ਇੱਥੇ ਆਇਆ ਤੇ ਮੈਨੂੰ ਆਂਹਦੇ ਜੀ ਕੋਈ ਨਹੀਂ, ਮੈਂ ਮਾਰਕ ਕੀਤੀ ਹੈ BDO ਸਾਹਿਬ ਦੇ, ਮੈਂ ਮਾਰਕ ਕੀਤੀ ਹੈ ਇਹਨੂੰ ਜਗਦੀਸ਼ ਸਿੰਘ ਪੰਚਾਇਤ ਅਫਸਰ ਨੂੰ। ਇਹਦੇ ਕੋਲ ਗਿਆ ਮੈਂ, ਇਹ ਮੈਨੂੰ ਆਂਹਦੇ ਜੀ ਮੈਂ ਕਰੀ ਜਾਂਦਾ, ਬੁਲਾਏ ਹੈ। ਮੈਂ ਕਿਹਾ ਜੀ ਮੈਨੂੰ 2 ਮਹੀਨੇ ਹੋ ਗਏ ਇੱਥੇ ਆਏ ਨੂੰ, ਤੇ ਤੁਸੀਂ ਆਂਹਦੇ ਆਈ ਜਾਂਦੇ, ਬੁਲਾਈ ਜਾਂਦੇ ਆ। ਮੈਂ ਕਿਹਾ ਤੁਸੀਂ ਤਿੰਨ ਨੋਟਿਸ ਕੱਢ ਤੇ ਆਦਾ ਮੈਂ, ਤੇ ਮੈਂ ਹੁਣ ਤੁਸੀਂ ਕਿਵੇਂ ਕਰੋਗੇ? ਆਂਹਦਾ ਅਸੀਂ ਕੁਛ ਨਹੀਂ ਕਰਨਾ। ਹੁਣ ਮੇਰੇ ਨਾਲ ਗਲ ਪੈ ਗਿਆ, ਆਂਹਦਾ ਕੁਛ ਨਹੀਂ ਕਰਨਾ, ਅਸੀਂ ਕੱਖ ਨਹੀਂ ਕਰਨਾ ਗਾ, ਜਿੱਥੇ ਮਰਜ਼ੀ ਸ਼ਿਕਾਇਤ ਕਰਦੇ ਮੇਰੀ। ਇਨਕੁਆਇਰੀ ਨਹੀਂ ਕਰਦੇ ਜੀ, ਇਹ ਨਾ ਗ੍ਰਾਂਟਾਂ ਸਾਰੀਆਂ ਖਾਧੀਆਂ ਸਰ ਮੇਰੇ ਪਿੰਡ ਦੀਆਂ। ਮੈਂ ਇੱਕ ਆਪਣਾ ਹੈਗਾ ਜੀ ਅੰਮ੍ਰਿਤਧਾਰੀ ਬੰਦਾ, ਤੇ ਇਹਨਾਂ ਨੇ ਮੈਨੂੰ ਭਕਾਈ ਕਰਾ ਕਰਾ ਕੇ ਨਾ ਜੀ, ਇੱਕ ਤਾਂ ਮੇਰੇ ਪੈਸੇ ਅਰਥ ਪੱਖੋਂ ਤੇ ਇੱਕ ਮੇਰੀ ਭਕਾਈ ਕਰਾ ਕੇ, ਸੀਨੀਅਰ ਸਿਟੀਜ਼ਨ ਆ ਜੀ ਮੈਂ, ਇਹਨਾਂ ਨੇ ਮੈਨੂੰ ਨਾ ਬੁੱਧੂ ਬਣਾਈ ਜਾਂਦੇ ਸਾਰੇ ਰਲ ਕੇ। ਹਾਰ ਗਏ ਆ ਤੇ ਅੱਜ ਫੇਰ ਉਹੀ ਹਾਲ ਇਹਨਾਂ ਦਾ ਜੀ। ਇਨਕੁਆਇਰੀ ਕਿਉਂ ਨਹੀਂ? ਆਂਹਦਾ ਹੁਣ ਮੈਂ ਪੁੱਛਿਆ, ਮੈਂ ਯਾਰ ਇਨਕੁਆਇਰੀ ਕਰਦੇ ਤੂੰ ਵੀ ਕੀ? ਆਂਹਦਾ ਨਹੀਂ ਮੈਂ ਕਰਦਾ, ਮੈਂ ਤਾਂ ਪਿੱਛੇ ਗੱਡੀ ਕੱਢਤੀਆਂ, ਹੁਣ ਮੈਂ ਤੇਰੀ ਰਿਸਪੌਂਸਿਬਿਲਟੀ ਕੋਈ ਨਹੀਂ ਯਾਰ, ਜੇ ਨਹੀਂ ਆਏ ਚਿੱਠੀਆਂ ਨੋਟਿਸ ਦੀ ਉਹ, ਤੇ ਫਿਰ ਤੂੰ ਹੋਰ ਕਾਰਵਾਈ ਤਾਂ ਕਰੋ ਨਾ ਕੋਈ। ਆਂਹਦਾ ਨਹੀਂ ਮੈਂ ਕੋਈ ਕਾਰਵਾਈ ਨਹੀਂ ਕਰਨੀ, ਜਿੱਥੇ ਮਰਜ਼ੀ ਭੱਜ ਲਾ, ਮੈਂ ਕਰਨਾ ਹੀ। ਅੱਜ CM ਮੁੱਖ ਮੰਤਰੀ ਦੱਸ ਦਿਆ ਤੇ ਮੁੱਖ ਮੰਤਰੀ ਸਾਹਿਬ ਨੂੰ ਮਤ ਆਈ ਹੈ ਇਹ ਸ਼ਿਕਾਇਤ।
ਕੀ ਨਾਮ ਹੈ, ਕਿਸ ਅਹੁਦੇ ਤੇ ਬੈਠੇ ਹੋਏ ਹੋ?
ਮੈਂ ਜਗਦੀਸ਼ ਸਿੰਘ, ਟੈਕਸ ਕਲੈਕਟਰ, BDO ਦਫ਼ਤਰ ਲੰਬੀ।
ਬਾਈ, ਕੀ ਮਾਮਲਾ ਕੀ ਹੈ ਜਿਹੜਾ ਅਕਸਰ ਤੁਹਾਡੇ ਤੇ ਆਰੋਪ ਲੱਗ ਰਿਹਾ ਹੈ ਕਿ ਇਹਨੇ ਟਾਈਮ ਤੇ ਜਿਹੜਾ ਇੱਥੇ ਆਫਿਸ ਨਹੀਂ ਆਉਂਦੇ ਜਾਂ ਟਾਈਮ ਤੇ ਫੋਨ ਪਿਕ ਕਰਕੇ ਬਦਤਮੀਜ਼ੀ ਨਾਲ ਗੱਲ ਕਰ ਰਹੇ?
ਨਹੀਂ ਜੀ, ਅਸੀਂ ਰੋਜ਼ ਦਫ਼ਤਰ ਆਉਂਦੇ ਹਾਂ ਜੀ। ਮੇਰੇ ਕੋਲ ਸ਼ਿਕਾਇਤ ਆਈ ਹੈ ਸ਼ਮਿੰਦਰ ਸਿੰਘ ਦੀ ਹੈ ਜੀ, ਮਾਣੀ ਖੇੜੇ ਤੋਂ। ਇਹ 2013 ਤੋਂ ਲੈ ਕੇ 2018 ਤੱਕ ਦੇ ਸਰਪੰਚ ਜਿਹੜਾ ਰਿਹਾ, ਉਹਦੇ ਟਾਈਮ ਦੇ ਜੋ ਵੀ ਗ੍ਰਾਂਟਾਂ ਆਈਆਂ ਸੀ, ਉਹਨਾਂ ਦੇ ਪੜਤਾਲ ਸੰਬੰਧੀ ਰਿਪੋਰਟ ਆਈ, ਮੰਗੀ ਗਈ ਹੈ ਜੀ, ਇਹਦੇ ਵੱਲ ਸ਼ਿਕਾਇਤ ਕੀਤੀ ਗਈ ਹੈ। ਉਹਦੇ 'ਚ ਅਸੀਂ ਜੀ ਵੱਖ-ਵੱਖ ਤਰੀਕਾਂ ਨੂੰ 2000 ਜਿਹੜੇ ਜਿਹੜੇ ਉਸ ਟਾਈਮ ਦੇ ਸੈਕਟਰੀ ਰਹੇ ਆ ਪਹਿਲਾਂ, ਉਹਨਾਂ ਦਾ ਪਤਾ ਕੀਤਾ ਜੀ ਮੈਂ। ਲਾਸਟ ਉਹਨਾਂ ਨੂੰ ਪਹਿਲਾਂ ਚਿੱਠੀ ਕੱਢੀ ਗਈ ਜੀ 18/11 ਨੂੰ ਪੇਸ਼ ਹੋਣ ਲਈ ਤੇ ਉਸ ਤੋਂ ਬਾਅਦ ਇਲੈਕਸ਼ਨ ਆ ਗਿਆ ਜੀ। ਇਲੈਕਸ਼ਨ ਦੇ ਵਿੱਚ ਆ ਕੇ ਫਿਰ ਅਸੀਂ ਉਹਨਾਂ ਨੂੰ ਨੋਟਿਸ ਫਿਰ ਕੱਢਿਆ ਜੀ। ਉਹ ਨੋਟਿਸ ਕੱਢਿਆ 27/11 ਤੱਕ ਦਾ ਜੀ, 27/11 ਨੂੰ ਪੇਸ਼ ਹੋਣ ਵਾਸਤੇ। ਫਿਰ ਉਹਨਾਂ 'ਚ ਦੋ ਤਿੰਨ ਬੰਦੇ ਹਾਜ਼ਰ ਨਹੀਂ ਆਏ। ਉਸ ਤੋਂ ਬਾਅਦ ਅਸੀਂ 31/12 ਨੂੰ ਫਿਰ ਬੁਲਾਇਆ ਜੀ ਉਹਨਾਂ ਨੂੰ। 31/12 ਨੂੰ ਬੁਲਾ ਕੇ ਹੁਣ ਅਸੀਂ ਫਿਰ ਉਹਨਾਂ ਦਾ BDO ਸਾਹਿਬ ਅੱਜ ਮੀਟਿੰਗ 'ਤੇ ਗਏ ਹੋਏ ਮੁਕਤਸਰ ਜੀ, ਉਹਨਾਂ ਨੂੰ ਆ ਕੇ ਉਸ ਤੋਂ ਬਾਅਦ ਫਿਰ ਉਹਨਾਂ ਨੂੰ ਨਵਾਂ ਨੋਟਿਸ ਕੱਢ ਦਾਂਗੇ ਕਿੰਨੀ ਤਰੀਕ ਨੂੰ ਪੇਸ਼ ਹੋਣ ਵਾਸਤੇ। ਸਾਡੇ ਵੱਲੋਂ ਜੀ ਪ੍ਰੋਸੀਡਿੰਗ ਜਿਹੜੀ ਕਾਰਵਾਈ ਹੈ ਸ਼ਿਕਾਇਤ ਸੰਬੰਧੀ ਪੜਤਾਲ ਦੀ ਚੱਲੀ ਜਾਂਦੀ ਹੈ ਜੀ ਰੈਗੂਲਰ। ਇਹ ਬੰਦਾ ਜੀ ਸਾਡੇ 'ਤੇ ਐਵੇਂ ਆ ਕੇ ਦਬਾਅ ਬਣਾਉਂਦਾ ਜੀ ਰੋਜ਼ ਅਤੇ ਝੂਠੀਆਂ ਸ਼ਿਕਾਇਤਾਂ ਕਰਦਾ ਜੀ। ਇਸ ਕਰਕੇ ਜੀ ਅਸੀਂ ਕਹਿੰਦੇ ਹਾਂ ਜੀ ਅਸੀਂ ਕਿਸੇ ਦਬਾਅ ਥੱਲੇ ਨਹੀਂ ਆਉਣਾ, ਅਸੀਂ ਜੋ ਅੰਡਰ ਪ੍ਰੋਸੈਸ ਰੂਲ ਦੇ ਮੁਤਾਬਕ ਕੰਮ ਹੈ ਅਸੀਂ ਉਸ ਨੂੰ ਕਰਾਂਗੇ।